ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਅੰਮ੍ਰਿਤਸਰ ਦੇ ਕਸਬਾ ਜੰਡਿਆਲਾ ਗੁਰੂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਜੰਡਿਆਲਾ ਗੁਰੂ ਦੇ ਰਿਹਾਇਸ਼ੀ ਇਲਾਕੇ ਵਿੱਚ ਇੱਕ ਘਰ ਦੇ ਅੰਦਰ ਦੱਸਿਆ ਜਾ ਰਿਹਾ ਹੈ ਕਿ ਤੜਕਸਾਰ 4 ਵਜੇ 10 ਤੋਂ 12 ਅਣਪਛਾਤੇ ਨੌਜਵਾਨ ਆਪਣੇ ਆਪ ਨੂੰ ਪੁਲਿਸ ਕਰਮੀ ਦੱਸਦੇ ਹੋਏ ਦਾਖਲ ਹੋਏ ਅਤੇ ਉਹਨਾਂ ਵੱਲੋਂ ਪਰਿਵਾਰ ਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰ ਵੱਲੋਂ ਦਿੱਤੀ ਜਾਣਕਾਰੀ ਦੇ ਅਨੁਸਾਰ ਸੋਨੇ ਦੇ ਗਹਿਣਿਆਂ ਤੋਂ ਇਲਾਵਾ 60 ਤੋਂ 70 ਹਜ਼ਾਰ ਰੁਪਇਆ ਗਾਇਬ ਹੋਇਆ ਹੈ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਲੁਟੇਰਿਆਂ ਨੂੰ ਜਲਦ ਕਾਬੂ ਕੀਤਾ ਜਾਏ ਅਤੇ ਉਹਨਾਂ ਦਾ ਨਗਦੀ ਸਮਾਨ ਵਾਪਸ ਦਿਵਾਇਆ ਜਾਏ। ਇਸ ਮੌਕੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਲਦ ਲੁਟੇਰਿਆਂ ਨੂੰ ਕਾਬੂ ਕੀਤਾ ਜਾਏਗਾ ਅਤੇ ਉਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਮੰਡੀ। ਅਸੀਂ ਇੱਥੇ ਲੋਕਾਂ ਦਾ ਭਾਅ ਭੂ ਢੋਂਦੇ ਆ ਨਾ, ਕੋਈ ਲੈ ਕੇ ਜਾਈਦਾ, ਕੋਈ ਲੈ ਕੇ ਜਾਈਦਾ ਦੁੱਧ। ਜਾਣਾ ਸਾਡੇ ਤੋਂ, ਮੈਨੂੰ ਤਾਂ 20-22 ਸਾਲ ਹੋ ਗਏ ਜਾਂਦੇ। ਇਹ ਸ਼ੇਰ ਵੀ ਸਾਡੇ ਕੋਲ ਹੀ ਹੁੰਦਾ, 4 ਵਜੇ ਘਰੋਂ। ਉਹੀ 3:45 ਨਿਕਲੇ, ਜਦੋਂ 3:45 ਘਰੋਂ ਨਿਕਲਿਆ। ਤੇ ਚਾਰ ਬੰਦੇ, ਪੰਜ ਬੰਦੇ, ਦੋ ਮੋਟਰਸਾਈਕਲ ਇੱਥੇ ਬੈਠੇ ਤੇ ਤਿੰਨ ਇੱਥੇ ਬੈਠੇ ਹੈਗੇ ਆ। ਤੇ ਪਹਿਲਾਂ ਮਿਲਿਆ ਚੌਂਕੀ ਵਾਲ ਨੂੰ। ਚੌਂਕੀ ਵਾਲੋਂ ਮੁੜ ਕੇ 2 ਮਿੰਟਾਂ ਬਾਅਦ ਸਾਨੂੰ ਬਾਲੂ ਚੌਂਕੀ ਮਿਲਿਆ ਗਿਆ। ਤੇ 2 ਮਿੰਟ ਬਾਅਦ ਹੀ ਉਹ ਸਾਨੂੰ ਮੁੜ ਕੇ ਉਹ ਦਰਸ਼ਨ ਦਰਜਨ ਹੋ ਗਿਆ ਭਾਈਆਂ ਦੇ ਕੋਲੋਂ ਨੂੰ। ਤੇ ਅਸੀਂ ਮੰਡੀ ਚਲ ਗਏ ਹੈਗੇ। ਉਹ ਹਾਲੇ ਮੰਡੀ ਅਸੀਂ ਗਏ, 10-15 ਮਿੰਟ ਹੋਏ ਮਾਲ ਲੱਦਣ ਡਿਆ ਤੇ ਕਾਕੇ ਟੈਲੀਫੋਨ ਆ ਗਿਆ, ਤੁਹਾਡੇ ਘਰ ਚੋਰੀ ਹੋ ਗਈ। ਮੈਨੂੰ ਤਾਂ ਕੋਈ ਮੈਂ ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਾ। ਇਹੋ ਹੀ ਗੁੜੀਆ ਦਾ ਸੋਨਾ ਪਿਆ ਸੀ ਅੰਦਰ। ਅੱਛਾ। ਤੇ ਰੁਪਈਆ ਕੋਈ 60-70 ਹਜ਼ਾਰ। ਮੰਗ ਤਾਂ ਇਹੋ ਕਹਿੰਦੇ ਸਾਨੂੰ ਫੈਸਲਾ ਮਿਲੇ ਤੇ ਹੋਰ ਸਾਨੂੰ ਕੀ ਮੰਗ ਮੰਗਣੀ ਜੀ।
ਹਾਂਜੀ, ਮੇਰਾ ਨਾਂ ਜਸਵੀਰ। ਹਾਂਜੀ, ਇਸ ਤਰ੍ਹਾਂ ਭਾਜੀ ਅੰਦਰ ਵੜ ਗਏ, ਸਿੱਧਾ ਮੈਨੂੰ ਉਠਾਇਆ, "ਮਾਤਾ ਉੱਠ, ਤੇ ਤੇਰੇ ਮੁੰਡੇ ਕੀ ਕਰਦੇ ਆ, ਚਿੱਟਾ ਵੇਚਦੇ?" ਮੈਂ ਕਿਹਾ, "ਨਾ ਭਰਾਵਾ, ਅਸੀਂ ਤੇ," ਮੈਂ ਕਿਹਾ, "ਚੰਗੇ ਭਲੇ," ਮੈਂ ਕਿਹਾ, "ਬੰਦੇ ਅਸੀਂ," ਮੈਂ ਕਿਹਾ, "ਚੋਰੀ ਕਰਨ ਵਾਲੇ ਤੁਹਾਨੂੰ ਦੇਖਦੇ?" ਮੈਂ ਕਿਹਾ, "ਅਸੀਂ ਇਹੋ ਜਿਹੇ ਬੰਦੇ ਆ ਵੀ ਚਿੱਟਾ ਚੁੱਟਾ ਵੇਚਾਂਗੇ?" ਮੈਂ ਕਿਹਾ, "ਅਸੀਂ ਨਹੀਂ ਇਹੋ ਜਿਹੇ ਕੰਮ ਕਰਦੇ। ਸਾਡੇ ਬੱਚੇ ਤੇ," ਮੈਂ ਕਿਹਾ, "ਸਾਰੇ ਮੁਲਾਜ਼ਮ ਆ, ਨੌਕਰੀਆਂ ਕਰਦੇ।"
ਮੈਂ ਕਿਹਾ ਕਿਸ ਤਰ੍ਹਾਂ ਕਹਿੰਦੇ ਆ? ਆਂਦੇ ਅਸੀਂ ਤੇ ਅਸੀਂ ਪੁਲਿਸ ਵਾਲੇ ਚੈਕਿੰਗ ਕਰਨ ਆਏ ਆ ਕਿ ਸਾਨੂੰ ਕਹਿਣਾ ਸੀ ਉਹ ਦੂਜੇ ਸੀਏ ਸਟਾਫ ਵਾਲੇ। ਹਥਿਆਰ ਹੀ ਉਹਨਾਂ ਕੋਲ, ਕਿਰਚਾਂ ਸੀ, ਬੜੇ ਬੜੇ ਵੱਡੇ ਹਥਿਆਰ ਹੀ ਉਹਨਾਂ ਕੋਲ, ਲੰਬੇ ਲੰਬੇ ਮੁੰਡੇ ਸੀ ਜੀ। ਹੋਰ ਨਹੀਂ ਅਸੀਂ ਵੇਖਿਆ, ਕਦੇ ਡੰਡਾ ਵੇਖਿਆ, ਕਦੇ ਕਿਰਚ ਜੀ ਵੇਖੀ, ਬਾਕੀ ਕਾਕੇ ਨਹੀਂ ਵੇਖਿਆ। ਸਾਨੂੰ ਤਾਂ ਬੂਹਾ ਮਾਰਤਾ ਸੀ ਜੀ। ਸਾਨੂੰ ਤੇ ਚਾਰ ਪੰਜ ਬੰਦੇ ਆ ਦੇ, ਬਾਹਰ ਦਾ ਨਹੀਂ ਪਤਾ ਕਿੰਨੇ। ਸਾਡੇ ਮੰਡੀ ਗਿਆ ਸੀ ਜੋ ਤਾਲਾ ਉਹਨਾਂ ਨੇ ਕਿਰਚਾਂ ਨਾਲ ਤੋੜਿਆ, ਕਿਰਚ ਨਾਲ ਤੋੜਿਆ ਲੱਗਦਾ, ਬੜੀਆਂ ਵੱਡੀਆਂ ਕੈਂਚੀ ਨਹੀਂ ਹੁੰਦੀ ਆ ਲੋਹਾ ਤੋੜਨ ਵਾਲੀ, ਉਹ ਸੀ ਜੀ। ਸਾਨੂੰ ਇਹਦੇ ਚ
ਇੱਕ ਕਮਰੇ ਇਕੱਠਾ ਕਰਕੇ।
ਨਿਕਲੇ ਕਿਸ ਤਰ੍ਹਾਂ ਤੁਸੀਂ ਫਿਰ ਬਾਹਰ?
ਆਈ ਅੰਦਰ ਬਾਰੀ ਥਾਣੀ, ਬਾਰੀ ਸਾਡੀ ਅੰਦਰੋਂ ਵੱਜੀ ਸੀ। ਹਾਂਜੀ, ਉਧਰ ਨਿਕਲੇ।
ਠੀਕ ਹੈ ਜੀ।
ਹਾਂਜੀ।
ਇਹ ਨਹੀਂ ਬਣਾਇਆ। ਉਹ ਅਸਲ ਵਿੱਚ ਉਹ ਬੰਦਾ ਸਬਜ਼ੀ ਮੰਡੀ ਗਿਆ ਸੀ ਤੇ ਬਾਅਦ ਵਿੱਚ ਉਹ ਕਿਤੇ ਦਰਵਾਜ਼ਾ ਦਰੂਜਾ ਖੁੱਲਾ ਸੀ, ਬੰਦੇ ਅੰਦਰ ਵੜ ਗਏ ਤੇ ਉਹਨਾਂ ਦੇ ਘਰੋਂ ਚੋਰੀ ਕੀਤੀ ਥੋੜੀ ਜਿਹੀ। ਤੇ ਬਾਕੀ ਇਹ ਆ ਕਿ ਅਸੀਂ ਕੈਮਰੇ ਕੁਮਰੇ ਵੇਖ ਰਹੇ ਹਾਂ, ਟੀਮਾਂ ਵੇਖਣ ਡੀਆਂ, ਬੰਦੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ। ਕੋਈ ਨਹੀਂ, ਆਪਾਂ ਬੰਦੇ ਛੇਤੀ ਤੋਂ ਛੇਤੀ ਜੋ ਵੀ ਹੋਏ ਉਹਨਾਂ ਦਾ ਨੁਕਸਾਨ ਹੋਇਆ, ਆਪਾਂ ਫੜ ਕੇ ਬੰਦੇ ਤੇ ਗ੍ਰਿਫਤਾਰ ਕਰਕੇ ਤੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਦੇਖੋ, ਇਹ ਤੁਹਾਨੂੰ ਫੜਿਆ ਹੀ ਪਤਾ ਲੱਗਣਾ ਜੀ, ਉਹ ਹੀ ਜੇ ਆ ਬੰਦੇ, ਪਰ ਆਪਾਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣਗੇ।